ਤੇ ਹਾਂਜੀ ਦੋਸਤੋ, ਸੱਤਲੁਜ ਦਰਿਆ ਤੇ ਖੜ੍ਹੇ ਆ ਜੀ ਤੇ ਸੱਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਵਹਾਅ ਆ ਜੀ, ਕਾਫੀ ਤੇਜ਼ ਹੋ ਰਿਹਾ ਤੇ ਵੱਧ ਰਿਹਾ ਜੀ। ਤੇ ਇਸੇ ਕਰਕੇ ਤੁਹਾਨੂੰ ਅਸੀਂ ਅਪਡੇਟ ਦੇਣੀ ਜ਼ਰੂਰੀ ਸੀਗੀ ਕਿ ਆਉਣ ਵਾਲੇ ਲਗਭਗ ਜਿਹੜੇ 24 ਤੋਂ 48 ਘੰਟੇ ਨੇ, ਉਹ ਲਗਭਗ ਪੰਜਾਬ ਦੇ ਲਈ ਖਤਰੇ ਦੀ ਘੰਟੀ ਹੈ ਜੀ। ਜਿਹੜੇ ਸਰਹੱਦੀ ਇਲਾਕੇ ਜਿਹੜੇ ਹੈਗੇ ਆ, ਜਿਹੜੇ ਵੀ ਸਾਡੇ ਪੰਜਾਬ ਦੇ ਸਤਲੁਜ ਦਰਿਆ ਦੇ ਨਾਲ ਕੰਢੀ ਇਲਾਕੇ ਨੇ, ਉਹਨਾਂ ਵਾਸਤੇ ਕਾਫੀ ਆਉਣ ਵਾਲਾ ਸਮਾਂ ਜਿਹੜਾ ਥੋੜ੍ਹਾ ਜਿਹਾ ਖਤਰਨਾਕ ਹੋ ਸਕਦਾ, ਕਿਉਂਕਿ ਜਿਹੜੀਆਂ ਬਰਸਾਤਾਂ ਜਿਹੜੀਆਂ ਜਾਂ ਬੱਦਲ ਫਟ ਰਹੇ ਨੇ ਹਿਮਾਚਲ ਦੇ ਵਿੱਚ, ਉਹਦਾ ਜਿਹੜਾ ਪਾਣੀ ਦਾ ਵਹਾਅ ਪਾਣੀ ਆ, ਉਹ ਹੁਣ ਪੰਜਾਬ ਦੇ ਵਿੱਚ ਲਗਭਗ ਆਉਣਾ ਸ਼ੁਰੂ ਹੋ ਚੁੱਕਿਆ ਜੀ। ਤੇ ਇਹ ਪਰਸੋਂ ਦਰਿਆ ਦੀ ਹਾਲਤ ਜਿਹੜੀ, ਦਰਿਆ ਬਿਲਕੁਲ ਕਾਫੀ ਘੱਟ ਪਾਣੀ ਸੀ, ਅੱਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ। ਤੇ ਆਉਣ ਵਾਲੇ ਜਿਹੜੇ 48 ਘੰਟੇ ਆ, ਉਹਦੇ ਵਿੱਚ ਤੁਸੀਂ ਪੰਜਾਬ ਦੇ ਲਈ ਲਗਭਗ ਖਤਰੇ ਦੀ ਘੰਟੀ ਹੈ ਜੀ। ਤੇ ਕਈ ਜਗ੍ਹਾ ਦੇ ਉੱਤੇ ਜਿਹੜੇ ਬੰਨ੍ਹ ਜਿਹੜੇ ਹੈਗੇ ਨੇ, ਬਹੁਤ ਜ਼ਿਆਦਾ ਲੋ ਨੇ, ਬਹੁਤ ਜ਼ਿਆਦਾ ਵੀਕ ਨੇ, ਤੇ ਉਹਨਾਂ ਦੀ ਮੁਰੰਮਤ ਦੇ ਵਾਸਤੇ ਮੈਨੂੰ ਲੱਗਦਾ ਹੁਣੇ ਤੋਂ ਹੀ ਕੰਮ ਕਰਨਾ ਦੇਖਣਾ ਚਾਹੀਦਾ ਜੀ। ਤੇ ਹੋ ਸਕਦਾ ਜੀ ਕਿਤੇ ਨਾ ਕਿਤੇ ਜਿਹੜਾ ਹਾਲਾਤ ਜਿਹੜੇ ਆ ਲਗਭਗ 2-3 ਸਾਲ ਪਹਿਲਾਂ ਬਣੇ ਸੀ ਪੰਜਾਬ ਦੇ, ਉਹ ਹਾਲਾਤ ਦੁਬਾਰਾ ਨਾ ਕਿਤੇ ਬਣ ਜਾਣ, ਕਿਉਂਕਿ ਪਾਣੀ ਬਹੁਤ ਜ਼ਿਆਦਾ ਤੇ ਹਜੇ ਵੀ ਪਿੱਛੋਂ ਜਿਹੜੀ ਅਪਡੇਟ ਆ ਰਹੀ ਆ ਵੀ ਕਾਫੀ ਵੱਡੇ ਲੈਵਲ ਤੇ ਜਿਹੜਾ ਪਾਣੀ ਹੈਗਾ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਜੀ। ਤੇ ਇਸ ਕਰਕੇ ਇਹ ਅਪਡੇਟ ਜ਼ਰੂਰੀ ਸੀਗੇ ਵੀ ਪੰਜਾਬ ਦੇ ਜਿਹੜੇ ਹੋਰ ਇਲਾਕੇ ਵਿੱਚ ਜਿਹੜੇ ਦਰਿਆ, ਸਤਲੁਜ ਦਰਿਆ ਲੱਗਦਾ ਜੀ, ਉਹਨਾਂ ਦੇ ਲਈ ਲਗਭਗ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਹੋ ਸਕਦੀ ਆ। ਪਾਣੀ ਬਹੁਤ ਜ਼ਿਆਦਾ ਲੈਵਲ ਜਿਹੜਾ ਆ ਹਾਈ ਹੋ ਰਿਹਾ ਜੀ, ਵੱਧ ਹੋ ਰਿਹਾ ਤੇ ਜਿਹੜੇ ਵੀ ਦਰਿਆ ਦੇ ਬੰਨ੍ਹ ਦੇ ਉੱਤੇ ਲੋਕ ਰਹਿ ਰਹੇ ਨੇ, ਉਹ ਆਪਣਾ ਧਿਆਨ ਜ਼ਰੂਰ ਰੱਖਣ। ਤੇ ਪਾਣੀ ਦਾ ਜਿੱਦਾਂ ਲੈਵਲ ਵੱਧ ਰਿਹਾ ਹੈ, ਉਸ ਹਿਸਾਬ ਦੇ ਨਾਲ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਪਿਛਲੇ 3 ਸਾਲ ਪਹਿਲਾਂ ਜਿਹੜੇ ਹੜ੍ਹ ਆਏ ਸੀ ਤੇ ਉਹ ਹੜ੍ਹ ਦੁਬਾਰਾ ਆਉਣ ਦੀ ਸਥਿਤੀ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੁਬਾਰਾ ਫੇਰ ਲੱਗ ਰਿਹਾ। So thank you so much. ਸਾਡਾ ਮੇਨ ਮਕਸਦ ਡਰਾਉਣਾ ਨਹੀਂ, ਸਾਡਾ ਮੇਨ ਮਕਸਦ ਸਾਡਾ ਅਪਡੇਟ ਦੇਣਾ ਆ। ਤੇ ਸੋ ਉਹ ਅਪਡੇਟ ਦੇ ਰਿਹਾ ਤੁਹਾਨੂੰ ਪਾਣੀ ਦੀ। ਤੇ ਸੋ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਸਰਹੱਦੀ ਇਲਾਕਿਆਂ ਦੇ ਵਿੱਚ ਲੋਕ ਵਸੇ ਹੋਏ ਨੇ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਅਪਡੇਸ਼ਨ ਜ਼ਰੂਰ ਮਿਲ ਜਾਏ। So thank you so much.